ਜਾ।
ਲੈ ਵੀ ਮਿੱਤਰੋ,
ਨਵਾਂ ਨੁੱਕ, ਜਮਾ ਬ੍ਰਾਂਡ ਨਿਊ ਕੰਡੀਸ਼ਨ ਹੈ। ਵਿਖਾ ਦੇ ਮੜਾ ਗੇੜਾ ਦੇ ਉੱਤੇ ਦੀ, ਜਮਾ ਨਾ ਕਰਗਾ ਪਿਆ।
ਬਿਲਕੁਲ ਗੇੜਾ ਦਿਨ, ਬਿਲਕੁਲ ਬਈ ਬਿਲਕੁਲ।
ਟੌਪ ਵਾਲਾ ਮਾਡਲ ਹੈ, ਡਿਸਟ੍ਰੀਬਿਊਟਰ ਵਾਲਾ ਮਾਡਲ ਹੈ, 16 9 28 3 ਸਪੀਡ।
ਠੀਕ ਹੈ ਜੀ,
ਜੇ ਕੋਈ ਬੰਦੇ ਨੂੰ ਲੱਗੇ ਵੀ ਆਹ ਚੀਜ਼ ਦੀ ਕਮੀ ਸ਼ਮੀ ਹੈ, ਆਪਾਂ ਵਾਰੰਟੀ 'ਚ ਨਵੀਂ ਵੀ ਪਾ ਦੇਣੀ ਉਹਨੂੰ। ਹੋਰ ਦੱਸੇ, ਕਹਿੰਦਾ ਇੰਡੀਕੇਟਰ ਖਰਾਬ ਆ, ਲਾਈਟ ਆ, ਨਵੀਂ ਦੇ ਦਾਂਗੇ ਲਾ ਕੇ ਯਾਰ।
ਠੀਕ,
ਹੋਰ ਦੱਸ ਭਾਈ, ਕੋਈ ਹਾਰ ਪਾ ਕੇ ਲੈ ਜੇ ਧਵਾ ਕੇ, ਆਪਣੇ ਤੋਂ ਕਹਿ ਨਹੀਂ ਸਕਦਾ ਕੋਈ ਚੱਲਿਆ।
ਕਿਆ ਬਾਤ ਹੈ, ਕੀ ਕਹਿੰਦੇ ਆ।
ਜਮਾ ਨਵਾਂ ਟਰੈਕਟਰ ਹੈ, ਫਾਰਮ 60 ਹੈ 2000 ਤੇ ਲੈ ਵੀ ਭਰਾ ਜੀ ਨੇ ਲੈ ਕੇ ਜਾਣਾ 1,70,000 ਦਾ।
ਲਓ ਜੀ ਫਾਰਮ, ਠੀਕ ਹੈ ਠੀਕ ਹੈ,
ਦੱਸ ਕੇ ਪਹਿਲਾਂ ਹੀ ਪੁੱਛ ਲੈ ਬਾਈ, ਆਪਾਂ ਦੱਸ ਦੇਣਾ ਇੰਨਾ ਪੇਂਟ ਆ ਕੁਛ ਆ, ਕਿਸੇ ਨੂੰ ਝੂਠ ਨਹੀਂ ਮਾਰਦੇ ਵੀ ਆ ਨਹੀਂ ਜੀ ਇਹ ਰੀਜਨਲ ਆ ਸਾਰਾ ਕੁਝ ਜਮਨ, ਜਿਹੜਾ ਪੇਂਟ ਆ ਪੇਂਟ ਹੀ ਦੱਸ ਕੇ ਦੇਣਾ। ਉਹ ਆਪਾਂ Sonalika ਦੱਸਤਾ ਨਾ, ਫਰੰਟ ਪੇਂਟ ਮਾਰਿਆ ਹੋਇਆ ਕਿਸੇ ਨੇ ਪਹਿਲਾਂ।
ਬਸ ਠੀਕ। ਆਹ ਵੇਖ ਲਓ ਬਾਈ, ਜਿਹੜੇ ਬੰਦਿਆਂ ਨੂੰ ਗੱਲ ਦੇਣੀ ਆਉਣ ਦਾ ਡਰ ਹੁੰਦਾ ਬਾਈ ਨੇ।
ਇਹ ਲਾ ਕੇ ਆਪਾਂ ਅੰਦਰ ਵੀ ਕਰ ਸਕਦੇ, ਦੂਜੇ ਪਾਸੇ ਦਿਸਣਾ ਨਹੀਂ ਸਿਗਨਲ, ਪਰ ਆਪਾਂ ਦੱਸ ਰਹੇ ਹਾਂ ਨਾ। 1425 ਘੰਟੇ ਚੱਲਿਆ, ਟਾਇਰ ਨਾਲ ਦੇ, 2019 ਮਾਡਲ ਹੈ।
ਕਿਸਾਨ ਵੀਰੋ, ਸਵਾਗਤ ਕਰਦੇ ਹਾਂ ਤੁਹਾਡਾ ਅੱਜ ਨਵੀਂ ਵੀਡੀਓ ਦੇ ਵਿੱਚ ਜੀ। ਅੱਜ ਆਪਾਂ ਸੋਨਾਲੀਕਾ ਏਜੰਸੀ ਸ੍ਰੀ ਮੁਕਤਸਰ ਸਾਹਿਬ ਪਹੁੰਚੇ ਹਾਂ ਬਾਈ ਗਰੇਵਾਲ ਹੋਰਾਂ ਕੋਲੇ ਜੀ, ਤੇ ਉਹਨਾਂ ਨਾਲ ਤੁਹਾਡੇ ਨਾਲ ਮਿਲਾਉਣੇ ਆ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਕਿਵੇਂ ਹੋ ਜੀ?
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ। ਜਮਾਂ ਜੀ ਮਹਾਰਾਜ ਦੀ ਕਿਰਪਾ ਬਾਈ, ਵਧੀਆ ਜੀ ਵਧੀਆ,
ਕਿਵੇਂ ਚੱਲ ਰਿਹਾ ਕੰਮ ਕਾਰ? ਜਿਵੇਂ ਅੱਜ ਨਵੇਂ ਨਵੇਂ ਟਰੈਕਟਰ ਖੜੇ ਆ, ਕੰਮ ਕਾਰ ਤਾਂ ਬਾਬੇ ਦੀ ਕਿਰਪਾ ਲੱਗਦੀ ਹੈ।
ਬਸ ਫੁੱਲ ਫੁੱਲ ਕਿਰਪਾ ਬਾਬੇ ਦੀ।
ਚਲੋ ਵਧੀਆ ਵਧੀਆ ਜੀ।
ਹਾਂਜੀ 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 ਹਾਂਜੀ।
ਤੇ ਬਾਈ ਦੇਈਏ ਜਾਣਕਾਰੀ ਜੀ, ਆਪਾਂ ਇੱਕ ਸਿਲੰਡਰ ਤੋਂ ਚੱਲੀਏ।
ਆਇਸ਼ਰ ਹੈ, 2023 ਮਾਡਲ ਹੈ,
ਠੀਕ ਹੈ ਜੀ,
105 ਘੰਟੇ ਚੱਲਿਆ।
ਸਿਰਫ ਹੀ।
ਹਾਂਜੀ, ਬ੍ਰਾਂਡ ਨਿਊ ਕੰਡੀਸ਼ਨ ਹੈ।
ਲੈ ਵੀ
ਟਾਇਰ ਤੇ ਦਿਖਾਓ, ਮੂਹਰੇ ਲਿਖਿਆ C8, ਨਾਲ ਦੇ ਟਾਇਰ ਹੈ।
ਠੀਕ ਹੈ ਜੀ। ਲੈ ਮਿੱਤਰੋ, ਜਮਾਂ ਨਵਾਂ ਪੀਸ ਹੀ ਕਹਿ ਸਕਦੇ ਆ, ਘਰੇ ਲਗਾਇਆ ਨੂੰ ਐ ਨਹੀਂ ਪਤਾ ਲੱਗਣਾ ਏਜੰਸੀ ਚੋਂ ਲਿਆਏ ਆ ਕਿ ਆਪਾਂ ਸੈਕਿੰਡ ਹੈਂਡ ਲੈ ਕੇ ਆਏ ਆ।
ਹਾਂ,
ਇਹਦਾ ਫਿਰ ਬਾਈ ਕੀ ਰੇਟ ਰੂਟ ਕਰ ਰਹੇ ਆ ਜੀ?
2023 ਮਾਡਲ ਹੈ, 3,75,000 ਦਾ ਜੀ।
ਠੀਕ ਹੈ ਜੀ, ਮੁਕਤਸਰ ਨੰਬਰ ਹੀ ਹੈ ਜੀ।
ਹਾਂਜੀ, ਮੁਕਤਸਰ ਦਾ, ਫਸਟ ਪਾਰਟੀ,
ਠੀਕ ਹੈ ਠੀਕ ਹੈ। ਤੇ ਮਾਰਜਨ ਕਿੰਨਾ ਹੈਗਾ ਰੇਟ 'ਚ?
ਬਸ ਜੈ ਮਾਨਤਾ ਵਾਲੀ ਗੱਲ ਹੀ ਹੋਣੀ ਹੈ।
ਠੀਕ ਹੈ, ਜ਼ਿਆਦਾ ਨਹੀਂ।
ਹਾਂਜੀ ਹਾਂਜੀ। Swaraj 855, ਨਵਾਂ ਨੁੱਕ, ਜਮਾ ਬ੍ਰਾਂਡ ਨਿਊ ਕੰਡੀਸ਼ਨ ਹੈ।
ਲੈ ਵੀ ਮਿੱਤਰੋ,
ਵਿਖਾ ਦੇ ਮੜਾ ਗੇੜਾ ਦੇ ਉੱਤੇ ਦੀ, ਜਮਾ ਨਾ ਕਰਗਾ ਪਿਆ।
ਬਿਲਕੁਲ ਗੇੜਾ ਦਿਨ, ਬਿਲਕੁਲ ਬਈ ਬਿਲਕੁਲ। ਲੈ ਵੀ ਮਿੱਤਰੋ, ਸਵਰਾਜ ਦੇ ਫੈਨ ਆ ਜਿਹੜੇ, ਦਿਓ ਧਿਆਨ ਫਿਰ ਇਹਦੇ ਵੱਲ ਜੀ ਆਪਣਾ।
ਨੌਵਾਂ ਮਹੀਨਾ 2022 ਮੈਨੂਫੈਕਚਰ,
ਠੀਕ ਹੈ ਜੀ,
ਬ੍ਰਾਂਡ ਨਿਊ ਕੰਡੀਸ਼ਨ ਹੈ। ਇਹ ਹਰਿਆਣਾ ਨੰਬਰ ਹੈ ਬਾਈ, ਹਰਿਆਣਾ ਵਾਸਤੇ ਆਏ ਹੁਣ, ਹਰਿਆਣਾ ਨੰਬਰ ਹੈ ਇਹ।
ਠੀਕ ਹੈ। ਟਾਇਰ ਟੂਰ ਬਈ ਨਾਲ ਦੇ ਲੱਗਦੇ ਜੀ?
ਨਾਲ ਦੇ ਬਈ ਜੀ, ਨਾਲ ਦੇ 90 ਪੈਸੇ ਟਾਇਰ ਆ।
ਠੀਕ ਹੈ ਜੀ। ਮਗਰੋਂ ਵੀ ਗੇੜਾ ਦਿਖਾ ਦਈਏ ਤੁਹਾਨੂੰ ਵੀਰੋ। ਇਹ ਬਈ 3 ਸਪੀਡ ਆ ਕਿ ਕਿਵੇਂ ਆ ਜੀ?
2 ਜੀ 2, centre gear, high low ਵਾਲਾ।
Centre gear 2 speed. ਠੀਕ ਹੈ ਜੀ।
ਹਾਂਜੀ,
ਤੇ ਇਹਦੀ ਬਈ ਕੀ ਫਿਰ ਡਿਮਾਂਡ ਮੁੜ ਜੀ?
6.5 ਲੱਖ ਰੁਪਏ ਦਾ ਜੀ।
ਠੀਕ ਹੈ, ਉਹ ਓਕੇ ਆ ਟਰੈਕਟਰ।
ਹਾਂ, ਇਹ ਹਰਿਆਣਾ ਨੰਬਰ ਆ ਬਾਈ ਜੀ। ਆਪਾਂ ਨੂੰ ਬਾਈ ਉਹੀ ਫੋਨ ਲਾਉਣ ਜਿਹੜੇ ਆਪਦੀ ਆਪ NOC ਲੈ ਸਕਦੇ, ਸਾਰਾ ਕੁਝ ਕਰ ਸਕਦੇ। ਆਪਾਂ ਕੋਈ ਕੰਮ ਨਹੀਂ ਕਰਨਾ।
ਠੀਕ ਹੈ
ਕਾਗਜ਼ਾਂ ਪੱਤਰਾਂ ਦੀ ਆਪਣੀ ਫੁੱਲ ਗਰੰਟੀ, ਹਰ ਕਾਗਜ਼ ਮਿਲੂ ਜੋ ਚਾਹੀਦਾ।
ਠੀਕ ਹੈ,
ਵੀ ਆਪਾਂ NOC ਕਢਾ ਕੇ ਨਹੀਂ ਦੇ ਸਕਦੇ, ਆਪਾਂ ਬਿਜ਼ੀ ਬੜਾ, ਆਪਣੇ ਕੋਲ ਟਾਈਮ ਹੀ ਨਹੀਂ ਹੁੰਦਾ।
ਬਿਲਕੁਲ ਜੀ।
ਹਾਂ, ਹਰਿਆਣਾ ਨੰਬਰ ਹੈ ਜੀ।
ਠੀਕ ਹੈ ਮਿੱਤਰੋ, ਜਿਹੜੇ ਬੰਦੇ ਆਪ ਹਿੰਮਤ ਕਰ ਸਕਦੇ ਆ ਜੀ, ਉਹਨਾਂ ਵਾਸਤੇ ਟਰੈਕਟਰ ਵਧੀਆ ਜਾਇਜ਼ ਰੇਟਾਂ 'ਚ ਮਿਲ ਜਾਣਾ ਇਹ।
ਹਾਂਜੀ ਹਾਂਜੀ,
ਤੇ ਇਹ ਊਂ ਬਈ ਇੰਜਨ ਗੇਅਰ ਦਾ ਓਕੇ ਸਾਰਾ ਕੁਝ?
ਜਮਾ ਓਕੇ ਬਾਈ ਜੀ, ਮੈਂ ਕਿਹਾ ਰੰਗ ਪੇਂਟ ਦੀ ਵੀ ਗਰੰਟੀ ਹੈ।
ਠੀਕ ਹੈ। ਲਾ ਮੇਨ ਮਿੱਤਰੋ, ਰੰਗ ਪੇਂਟ ਦੀ ਵੀ ਤੁਹਾਨੂੰ ਗਾਰੰਟੀ ਦਿੱਤੀ ਜਾਣੀ ਹੈ।
ਹਾਂਜੀ ਹਾਂ,
ਏਜੰਸੀ ਦੇ ਵਿੱਚ ਆਪਾਂ ਖੜੇ ਆ, ਕੋਈ ਉਹ ਗੱਲ ਨਹੀਂ ਹੈਗੀ।
2014 ਮਾਡਲ ਹੈ, ਨਿਊ ਹਾਲੈਂਡ, ਟੌਪ ਵਾਲਾ ਮਾਡਲ ਹੈ, ਡਿਸਟ੍ਰੀਬਿਊਟਰ ਵਾਲਾ ਮਾਡਲ ਹੈ, 16 9 28 3 ਸਪੀਡ।
ਠੀਕ ਹੈ ਜੀ।
ਲੈ ਵੀ ਮਿੱਤਰੋ, ਜਮਾਂ ਨਵੇਂ ਨੁੱਕ ਟਾਇਰ ਆ, ਚਾਰੇ BKT commander ਦੇ ਟੌਪ ਮਾਡਲ ਟਾਇਰ ਕਹਿ ਸਕਦੇ ਆਪਾਂ।
ਚਾਰੇ BKT ਦੇ।
ਤੇ ਟਰੈਕਟਰ ਦੀ ਕੰਡੀਸ਼ਨ ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਦਿਖਾਈਏ, ਕਰੋ ਚੈੱਕ ਫਰੀ।
ਇਧਰੋਂ ਦਿਖਾ ਦਿਓ ਖੋਲ ਕੇ, ਅੰਦਰਲੇ ਪਾਸੇ ਲਿਆ ਕੇ ਮਾੜਾ ਬਾਈਆਂ ਨੂੰ ਇੰਜਨ ਕੋਲੋਂ ਵੀ ਇਧਰੋਂ ਦੇਖ, ਨਵਾਂ ਨੁੱਕ ਨਾ ਕਰਗਾ ਟਰੈਕਟਰ ਆ ਵਿੱਚੋਂ ਵੀ।
ਲੈ ਵੀਰੋ ਦੇਖੋ ਬਾਈ ਫਿਰ ਤੁਸੀਂ ਇਹ ਬਾਈ ਫਿਰ ਕਿੱਥੋਂ ਕੁ ਤਾਈਂ ਜਾਊਗਾ ਜੀ?
ਇਹ ਆਪਾਂ ਰੇਟ ਤਾਂ ਕਰਦੇ 4,85,000 ਰੁਪਈਆ, ਦੇਣਾ ਆਪਾਂ 4,65,000 ਦਾ।
ਠੀਕ ਹੈ ਜੀ, ਠੀਕ ਹੈ,
ਹਾਂ, ਕੱਟ ਕਟਾ ਕੇ ਦੇਣ ਵਾਲਾ ਮੁੱਲ 4,65,000।
ਠੀਕ ਹੈ ਬਾਈ।
ਹਾਂ,
ਤੇ ਇਹ ਆਪਾਂ ਨੰਬਰ ਦੱਸਤਾ ਸੀ ਬਾਈ ਕਿੱਥੋਂ ਦਾ ਜੀ ਇਹ?
PB 22 first party ਹੈ, PB 22।
ਫਸਟ ਪਾਰਟੀ ਹੈ। ਠੀਕ ਹੈ, ਠੀਕ ਹੈ, ਠੀਕ ਹੈ ਬਾਈ।
ਹਾਂਜੀ, ਪਹਿਲੇ ਘਰੋਂ ਹੀ ਕੱਟਿਆ ਆਪਾਂ, ਪਹਿਲੇ ਘਰੇ ਸੀ।
ਲੈ ਠੀਕ ਹੈ ਬਾਈ। ਲੈ ਵੀ ਮਿੱਤਰੋ ਕਰੋ ਚੈੱਕ ਫਿਰ ਹਾਲੈਂਡ ਜੀ, ਐ ਨਵਾਂ ਨੌਕੀ ਇਹਨੂੰ ਕਹਿ ਸਕਦੇ ਆ, ਬਹੁਤ ਸੋਹਣਾ ਰੰਗ ਰੁੰਗ ਪਿਆ ਇਹਦਾ।
ਹਾਂਜੀ
ਤੇ ਇਹ ਵੀ ਬਈ ਇੰਜਨ ਗੇਅਰ ਦਾ ਜੀ ਓਕੇ ਆ?
ਹਾਂਜੀ ਹਾਂਜੀ, ਜਮਾ ਓਕੇ ਇੰਜਨ ਗੇਅਰ ਦਾ ਬਈ।
ਠੀਕ ਹੈ।
ਹਾਂ
ਲੈ ਵੀ ਮਿੱਤਰੋ ਕਰੋ ਫਿਰ ਕਾਲ ਬਾਈ ਹੋਰਾਂ ਨੂੰ ਜਿਹੜੇ ਜਿਹੜੇ ਵੀਰ।
ਹਾਂਜੀ ਹਾਂਜੀ, 3037 ਨਿਊ ਹਾਲੈਂਡ ਜੀ,
ਠੀਕ ਹੈ ਜੀ,
1425 ਘੰਟੇ ਚੱਲਿਆ, ਟਾਇਰ ਨਾਲ ਦੇ, 2019 ਮਾਡਲ ਹੈ, ਡਬਲ ਕਲੱਚ ਹੈ, ਆ ਵੀ ਹੱਥ ਕਲੱਚ ਵਾਲਾ ਇਹ।
ਠੀਕ ਹੈ ਬਾਈ।
ਇਹ 39 HP ਵਾਲਾ ਮਾਡਲ ਹੈ, ਬ੍ਰਾਂਡ ਨਿਊ ਹੈ ਵੀ ਜਮਾ।
ਲੈ ਵੀ
ਟਾਇਰ ਲਾ ਲਓ 70 75 ਪੈਸੇ ਨਾਲ ਦੇ ਆ, ਵੇਟ ਵੂਟ ਲੱਗੇ ਜਮਾ
ਠੀਕ ਹੈ ਜੀ, MRF ਦੇ ਟਾਇਰ ਆ ਮਿੱਤਰੋ। ਤੇ ਊਂ ਬਾਈ ਇੰਜਨ ਉਂਜਨ ਪੱਖੋਂ ਗੇਅਰ ਪੱਖੋਂ?
ਤੇ ਜਮਾ ਸਹੀ ਓਕੇ ਸਾਰਾ ਕੁਝ ਬਾਈ ਜੀ। ਪਾਰਟੀ ਦਾ ਨੰਬਰ ਵੀ ਦੇ ਦਾਂਗੇ ਆਪਾਂ, ਗੱਲ ਕਰ ਲੈਣ ਬਾਈ ਭਾਵੇਂ ਇਹਨਾਂ ਨਾਲ।
ਠੀਕ ਹੈ,
ਹੋਰ ਦੱਸੋ ਜੀ, ਤੋਂ ਆਪਾਂ ਲਿਆ 3,75,000 ਦਾ ਨੈਟ ਆਪਾਂ ਦੇਣਾ।
ਠੀਕ ਹੈ, ਠੀਕ ਹੈ ਬਾਈ, ਠੀਕ ਹੈ ਵੀਰੇ।
ਹਾਂਜੀ, ਨਵਾਂ ਨੁੱਕ ਟਰੈਕਟਰ ਹੈ ਇਹ ਵੀ, ਪਹਿਲੀ ਪਾਰਟੀ PB 5 number, first party ਤੇ ਕੱਟਿਆ ਗਿਆ। ਠੀਕ ਹੈ ਜੀ।
ਵੀਰੋ ਇਹ ਟੌਪ ਮਾਡਲ ਹੀ ਕਹਿ ਸਕਦੇ ਹਾਂ ਆਪਾਂ, ਜਿਵੇਂ ਇਹਦੇ 'ਚ ਫੀਚਰ ਆ ਟਰੈਕਟਰ 'ਚ।
ਹਾਂਜੀ ਹਾਂਜੀ, 39 HP ਵਾਲਾ ਇਹ, ਲੋਕਲ ਹੀ ਨੰਬਰ ਹੈ ਵੀ, PB 5 first party ਤੇ ਕੱਟਿਆ।
ਠੀਕ ਹੈ ਜੀ, ਠੀਕ ਹੈ ਬਾਈ,
ਮੁਕਤਸਰ ਦੇ ਫਿਰ ਆਪਾਂ ਨੂੰ PB 5 ਤੇ 22 ਨਾਲ ਲੱਗਦਾ ਨਾ ਏਰੀਆ, ਆਪਣੀ ਡੀਲਰਸ਼ਿਪਾਂ ਵੀ ਉਧਰ ਹੈ, ਤਾਂ ਫਿਰ ਆਪਣੇ ਕੋਲ ਇਹ ਨੰਬਰ ਵੀ ਆਉਂਦੇ ਰਹਿੰਦੇ ਆ।
ਓਕੇ, ਠੀਕ ਹੈ, ਠੀਕ ਹੈ ਵੀਰੇ।
ਹਾਂਜੀ ਹਾਂਜੀ, ਆਹ 2019 ਮਾਡਲ ਸੀ, ਇਹ ਕੱਲ੍ਹ ਹੀ ਵੇਚਿਆ, ਇਹ ਵੇਚਤਾ ਪਾਰਟੀ ਲੈਣ। ਆਹ ਹੈਗਾ 2023 ਮਾਡਲ, 250 ਘੰਟਾ ਚੱਲਿਆ, 35 ਵਾਲਾ ਟੌਪ ਵਾਲਾ ਮਾਡਲ ਆ, double clutch, power steering, distributor ਸਾਰਾ ਕੁਝ ਇਹਦੇ ਚ, ਨਵਾਂ ਨੁੱਕ ਬ੍ਰਾਂਡ ਦੀ, ਉਹਦੀ ਵਾਰੰਟੀ ਵੀ ਪਈ ਆ, ਆਪਾਂ ਉਵੇਂ ਦੇ ਦਾਂਗੇ ਬੰਦਿਆਂ ਨੂੰ।
ਲੈ ਵੀ ਮਿੱਤਰੋ ਕਿਆ ਬਾਤ ਹੈ ਜੀ।
ਹਾਂ, ਜਮਾਂ ਹੀ ਨਵਾਂ ਟਰੈਕਟਰ ਹੈ, ਫਸਟ ਪਾਰਟੀ ਹੈ, ਮੁਕਤਸਰ ਦੇ ਨੰਬਰ ਹੈ, 5,60,000 ਦਾ ਇਹ, ਕੋਈ ਜਾਇਜ਼ ਮਾਨਤਾਨ ਵੀ ਕਰ ਦਾਂਗੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਲੈ ਮਿੱਤਰੋ
ਜਮਾਂ ਨਵਾਂ ਨੁੱਕ ਟਰੈਕਟਰ ਘੁਮਾ ਕੇ ਉਹਦੇ ਹਰ ਵਾਰੰਟੀ ਵਰੰਟੀ ਮਿਲੂ। ਜੇ ਕੋਈ ਬੰਦੇ ਨੂੰ ਲੱਗੇ ਵੀ ਆਹ ਚੀਜ਼ ਦੀ ਕਮੀ ਸ਼ਮੀ ਹੈ, ਆਪਾਂ ਵਾਰੰਟੀ 'ਚ ਨਵੀਂ ਵੀ ਪਾ ਦੇਣੀ ਉਹਨੂੰ। ਹੋਰ ਦੱਸੇ, ਮੰਨ ਲਓ ਕੋਈ ਕਹਿੰਦਾ ਇੰਡੀਕੇਟਰ ਖਰਾਬ ਆ, ਲਾਈਟ ਆ, ਨਵੀਂ ਦੇ ਦਾਂਗੇ ਲਾ ਕੇ ਯਾਰ।
ਠੀਕ ਹੈ। ਤਾਂ ਮਿੱਤਰੋ
ਹੋਰ ਦੱਸ, ਕਿਉਂਕਿ ਵਾਰੰਟੀ 'ਚ ਹੈ ਨਾ, ਨਵਾਂ ਦਾ ਟਰੈਕਟਰ ਆ ਇਹ।
ਕਿਆ ਬਾਤ ਹੈ ਤੁਹਾਨੂੰ। ਬਿਲਕੁਲ ਬਿਲਕੁਲ ਮਿੱਤਰੋ, ਏਜੰਸੀ ਦੇ ਵਿੱਚ ਹੀ ਹੈਗੇ ਆ ਤਾਂ ਸੋਨਾਲੀਕਾ ਹੀ ਟਰੈਕਟਰ ਤੇ ਸੋਨਾਲੀਕਾ ਦੀ ਏਜੰਸੀ, ਬਾਈ ਹੋਰੀ ਹਰ ਪੱਖ ਤੋਂ ਤੁਹਾਨੂੰ ਕਮੀ ਕੱਢ ਕੇ ਦੇਣਗੇ।
ਹਾਂ ਹਾਂ
ਤਾਂ ਫੀਲਿੰਗ ਆਏ ਆਊ ਘਰੇ ਜਾਂਦਿਆਂ ਨੂੰ ਜਿਵੇਂ ਨਵਾਂ ਲੈ ਕੇ ਜਾਂਦੇ ਆ।
ਬਾਈ, ਕੋਈ ਹਾਰ ਪਾ ਕੇ ਲੈ ਜੇ ਤਾਂ ਆ ਕੇ ਆਪਣੇ ਤੋਂ ਕਹਿ ਨਹੀਂ ਸਕਦਾ ਕੋਈ ਚੱਲਿਆ, ਜਮਾਂ ਨਵਾਂ ਟਰੈਕਟਰ ਹੈ।
ਬਿਲਕੁਲ ਬਿਲਕੁਲ, ਪੈਡਲਾਂ ਵਗੈਰਾ ਤੋਂ ਵੀ ਕਿਤੋਂ ਰੰਗ ਨਹੀਂ ਲਿਆ ਵੀਰੋ, ਜੇ ਇੱਥੋਂ ਧੋ ਕੇ ਲਿਜਾਓਗੇ ਤਾਂ ਅਗਲਾ ਆਖੂ ਨਵਾਂ ਕਢਾ।
ਹਾਂ, ਆਹ ਦੇਖੋ ਨਾ, ਆਪਾਂ ਹੁਣ ਬਾਈ ਜਦੋਂ ਪਾਰਟੀ ਆਪਣੀ ਵਧੀਆ ਮਿੱਤ ਘਰਾਂ ਦੀ ਗੱਲ ਸੀ, ਆਹ ਖੋਲ ਦਈਏ ਤਾਂ ਜਮਾਂ ਨਵੇਂ ਦਿਸਣੇ ਪੈਡਲ, ਆਹ ਲੱਗੇ ਹੋਏ ਪਹਿਲਾਂ ਹੀ।
ਬਿਲਕੁਲ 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 ਬਾਈ ਜੀ, ਜਮਾਂ ਨਵਾਂ ਹੀ ਲੱਗਣਾ ਜਦੋਂ ਇੱਥੋਂ ਤੋਰੋਗੇ ਨਾ, ਵਾਕਈ ਹਾਰ ਪਾ ਕੇ ਲੈ ਜਾਓਗੇ ਤਾਂ ਅਗਲਾ ਆਖੂ ਨਵਾਂ ਲਈ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ, ਫਾਰਮ 60 ਹੈ, 2002 ਮਾਡਲ ਹੈ।
ਠੀਕ ਹੈ ਜੀ, ਹੂੰ ਬਾਈ, ਵਧੀਆ ਹਾਲਤ ਹੈ ਇਹਦੀ ਇੰਜਨ ਗੇਅਰ ਦੀ।
ਹਾਂਜੀ, ਵਧੀਆ ਵਧੀਆ ਜੀ, ਇੰਜਨ ਗੇਅਰ ਠੀਕ ਹੈ ਜੀ, ਰੀਨਲ ਹੈ ਵੈਸੇ ਸਾਰਾ, ਮਰਗਾੜ ਮਰਗੂੜ ਰੀਨਲ ਹੀ ਹੈ ਜੀ।
ਠੀਕ ਹੈ, ਟਾਇਰਾਂ ਦੀ ਠੀਕ ਹੈ ਵੀਰੇ, ਕੋਈ ਆ ਟਚਿੰਗ ਟੁਚਿੰਗ ਨਹੀਂ ਹੋਈ ਮਿੱਤਰੋ।
ਹਾਂਜੀ, ਕੁਛ ਨਹੀਂ ਆਈ, ਰੀਨਲ ਹੀ ਹੈ। ਇਹ ਰਾਜਸਥਾਨ ਦਾ ਨੰਬਰ ਆ ਬਾਈ, ਰਾਜਸਥਾਨ ਵਾਲਿਆਂ ਦੇ ਚੱਲਦਾ, ਉਧਰ ਉਹੀ ਲੈ ਕੇ ਜਾਣਗੇ।
ਹਾਂਜੀ, ਠੀਕ ਹੈ।
1,70,000 ਦਾ।
ਠੀਕ ਹੈ ਜੀ, 1 ਲੱਖ।
ਹਾਂਜੀ, ਗੱਲ ਫਿਰ ਉਹੀ ਵੀ ਰੇਟ ਦੇਣ ਵਾਲਾ ਹੀ ਆ ਵੀਰ, ਫੋਨ ਉਹੀ ਲਾਇਆ ਭਰਾ ਜੀ ਨੇ ਲੈ ਕੇ ਜਾਣਾ।
ਠੀਕ ਹੈ।
1,70,000 ਦਾ।
ਠੀਕ ਹੈ ਬਾਈ, ਤੇ ਨੰਬਰ ਵੀ ਰਾਜਸਥਾਨ।
ਹਾਂ, ਰਾਜਸਥਾਨ RJ 31।
ਠੀਕ ਹੈ ਜੀ।
ਹਾਂਜੀ
ਲਓ ਵੀਰੋ, ਫਿਰ ਕਰੋ ਚੈੱਕ ਟਰੈਕਟਰ ਜੀ ਤੁਸੀਂ।
ਹਾਂਜੀ
ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਦਿਖਾ ਦਈਏ, ਬਾਕੀ ਟਾਇਰਾਂ ਟੂਰਾਂ ਦਾ ਤਾਂ ਅਸੀਂ ਤੁਹਾਡੇ ਸਾਹਮਣੇ ਹੀ ਆ, ਤੇ ਇੰਜਨ ਗੇਅਰ ਦੀ ਬਾਈ ਹੋਰੀ ਗਾਰੰਟੀ ਦੇ ਦਿੰਦੇ ਤੁਹਾਨੂੰ ਤਕਰੀਬਨ।
ਹਾਂਜੀ ਹਾਂਜੀ 2022 ਮਾਡਲ ਹੈ, ਰੇਟ ਤਾਂ ਲਿਖਿਆ ਪਿਆ 6,35,000 ਆ, ਵਿਖਾਓ ਇਧਰ।
ਠੀਕ ਹੈ।
ਇਹ ਅੱਜ ਡਿਸਕਾਊਂਟ ਕਰ ਦੇਣਾ ਹੈ 6,15,000 ਦਾ, 3 ਸਪੀਡ ਵਾਲਾ ਸ਼ਟਰ ਲੀਵਰ ਵਾਲਾ ਮਾਡਲ ਹੈ।
ਠੀਕ ਹੈ ਜੀ। ਲਓ ਵੀ ਵੀਰੋ, ਤੁਹਾਨੂੰ ਨਿਗਾਹ ਮਰਾ ਦਈਏ ਟਰੈਕਟਰ ਤੇ। ਇਹ ਵੀ ਬਹੁਤ ਸਾਫ਼ ਟਰੈਕਟਰ ਪਿਆ ਜਿਵੇਂ ਆਖੀਏ, ਬਸ ਇਕੱਲੀ ਧੋਣ ਧਾਣ ਦੀ ਤੇ ਮਾੜੀ ਮੋਟ ਪਾਲਿਸ਼ ਦੀ ਕਮੀ ਕਹਿ ਸਕਦੇ ਆਪਾਂ।
ਹਾਂ, ਟਾਇਰ ਵਗੈਰਾ ਨਾਲ ਦੇ ਹੀ ਹੈ,
ਊਂ ਟਰੈਕਟਰ ਆਪਦੇ ਵੱਲੋਂ ਇਹ ਪੂਰਾ ਚਲਕੀ ਜਾਂਦਾ ਟਰੈਕਟਰ। ਅੱਛਾ, ਟਾਇਰ ਨਾਲ ਦੇ ਵੀਰੇ।
ਨਾਲ ਦੇ ਨਾਲ ਦੇ ਚਾਰੋਂ ਹੀ। ਫਸਟ ਪਾਰਟੀ, ਇਹ ਮੁਕਤਸਰ ਦਾ ਨੰਬਰ ਹੈ।
ਲੈ ਵੀ, ਠੀਕ ਹੈ ਜੀ।
ਹਾਂਜੀ,
ਚਲੋ ਬਈ ਅਗਲੇ ਤੇ ਚੱਲੀਏ।
2017 ਮਾਡਲ ਜੀ।
ਠੀਕ ਹੈ ਜੀ, PB 31 number ਬਾਈ।
ਹਾਂਜੀ ਹਾਂਜੀ, ਆਹ ਹਲਕੀ ਜਿਹੀ ਪਹਿਲਾਂ ਕਿਤੇ ਬਾਈ ਤੋਂ ਕਿਸੇ ਤੋਂ ਟੱਚਿੰਗ ਕਿਸੇ ਨੇ ਮਾਰਿਆ ਹੋਇਆ, ਰੰਗ ਫੁਹਾਰਾ ਵੇਖੋ ਦਿਸ ਰਹੀ ਆ। ਆਪਾਂ ਕੁਛ ਨਹੀਂ ਕਰਿਆ, ਜਿਵੇਂ ਲਿਆਂਦਾ ਉਵੇਂ ਹੀ ਆ। ਦੇਖੋ ਦਿਖ ਰਿਹਾ ਨਾ ਵੇ ਆਹ ਸੀ, ਇਹ ਕੋਈ ਟੱਕ ਟੁੱਕ ਬਾਈ ਸ਼ੀਸ਼ੀ ਮਾਰੀ ਕਿਸੇ ਨੇ ਲੈ ਕੇ।
ਹਾਂਜੀ ਹਾਂਜੀ, ਠੀਕ ਹੈ।
ਹਾਂ, ਉਹ ਨਵਾਂ ਨੁੱਕ ਟਰੈਕਟਰ ਹੈ, ਟਾਇਰ ਲਾ ਲਓ 70 ਕੁ ਪੈਸੇ ਆ ਮਗਰਲੇ BKT ਦੇ, ਚੰਗਾ ਟਰੈਕਟਰ ਹੈ।
ਠੀਕ ਹੈ ਜੀ। ਠੀਕ ਹੈ ਜੀ।
4,65,000 ਦਾ
ਠੀਕ ਹੈ ਜੀ।
ਨਵਾਂ ਟਰੈਕਟਰ ਹੈ।
ਲੈ ਵੀਰੋ, ਕਰੋ ਚੈੱਕ ਫਿਰ।
ਘੁਮਾਓ ਚਾਰ ਫਿਰ ਉੱਤੋਂ ਹੀ ਦਿਖਾਓ ਤਸੱਲੀ ਨਾਲ ਬਾਈਆਂ ਨੂੰ।
ਜ਼ਰੂਰ ਬਈ। ਲੈ ਵੀਰੋ, ਦੇਖੋ ਫਿਰ ਟਾਇਰਾਂ ਟੂਰਾਂ ਦੀ ਕੰਡੀਸ਼ਨ ਤੁਹਾਡੇ ਸਾਹਮਣੇ, ਇੰਜਨ ਗੇਅਰ ਬਾਈ ਹੋਰੀ ਦੱਸ ਰਿਹਾ ਤਾਂ ਉਵੇਂ।
ਬਾਈਆਂ ਨੂੰ ਆਪਾਂ ਨੰਬਰ ਦੇ ਦੇਣੇ ਆ, ਫੋਨ ਕਰਕੇ ਫੋਟੋ ਵੀ ਉਹ ਨੰਬਰ ਤੋਂ ਮਿਲਣੀ ਆ, WhatsApp number ਵੀ ਉਹੀ ਉਹਨਾਂ ਆਪਣੇ ਜਿਹੜੇ ਦੇਵਾਂਗੇ, ਫੋਨ ਵੀ ਉਸੇ ਤੇ ਲਾਉਣ ਬਾਈ, ਸਾਰੀ ਡਿਟੇਲ ਮਿਲੂਗੀ।
ਠੀਕ ਹੈ। ਠੀਕ ਹੈ ਜੀ।
2000 ਤੇ ਹੈਗਾ ਇਹ 21 ਮਾਡਲ, BKT ਦੇ ਟਾਇਰ ਨਵੇਂ ਵਰਗੇ,
ਠੀਕ ਹੈ। ਬਿਲਕੁਲ ਬਾਈ, ਨਵੇਂ ਵਾਲੀ ਫੀਲਿੰਗ ਹੀ ਆਉਂਦੀ ਹੈ ਟਰੈਕਟਰਾਂ ਦੀ ਵਾਕਈ ਬਾਈ।
5,35,000 ਦਾ।
ਠੀਕ ਹੈ।
ਹਾਂਜੀ
ਲੈ ਵੀ ਕਰੋ ਚੈੱਕ ਫਿਰ। ਡਿਸਟ੍ਰੀਬਿਊਟਰ ਟੌਪ ਮਾਡਲ ਇਹ ਟਰੈਕਟਰ ਆ ਵੀਰੋ 50 ਵਾਲਾ।
ਹਾਂਜੀ,
ਤੇ ਉਸ ਤੋਂ ਬਾਅਦ ਫੇਰ ਆ ਗਿਆ ਜੀ Sonalika 750 2017।
2017 ਮਾਡਲ ਹੈ, ਨਵਾਂ ਨੁੱਕ ਟਰੈਕਟਰ ਆ, ਕਿਤੇ ਪੇਂਟ ਕਰਾਇਆ ਨਹੀਂ, ਕੁਛ ਨਹੀਂ ਕਰਾਇਆ। ਬਾਈ ਨੇ ਕਿਸੇ ਨੇ ਇਸੇ ਟਾਇਰਾਂ 'ਚ ਹੀ ਲੈਣਾ ਤਾਂ 4.25 ਲੱਖ ਰੁਪਏ ਦਾ।
ਠੀਕ ਠੀਕ ਹੈ ਜੀ।
ਜੇ ਕਿ ਸੋਨਾ ਨੰਬਰ 1 ਦੇ ਚਾਰਾ ਚੌਕੜੇ ਨਵਾਂ ਪਾ ਦਾਂਗੇ ਤੇ 4,65,000 ਦਾ 17 ਮਾਡਲ ਹੈ, ਜਿਹੜੀ ਆਪਸ਼ਨ 'ਚ ਮਰਜ਼ੀ ਲੈ ਲੈਣ।
ਠੀਕ ਹੈ ਜੀ। ਠੀਕ ਹੈ।
ਉਹ ਕਈ ਬਾਈ ਮੈਨੂੰ ਕਹਿੰਦੇ ਟਾਇਰ ਘੱਟ ਆ ਤਾਂ ਆਪਸ਼ਨ ਦਿੱਤੀ ਨਾਲ, ਵੀ ਨਵਾਂ ਪਾ ਦਾਂਗੇ ਚੌਕੜਾ ਜੇ ਕੇ ਸੋਨਾ ਨੰਬਰ 1 ਦਾ।
ਠੀਕ ਹੈ। ਠੀਕ ਹੈ। ਕਿਆ ਬਾਤ ਹੈ, ਲੈ ਖੁੱਲੀ ਖੇੜਾ ਮਿੱਤਰੋ।
ਹਾਂ, 4,65,000 ਦਾ ਨਵੇਂ ਟਾਇਰ ਪਾ ਕੇ, ਐਂ 4,25,000 ਦਾ,
ਠੀਕ ਹੈ, ਤੇ ਮਗਰ ਮੰਨ ਲਓ 40,000 ਤੇ ਚਾਰੇ ਚੜਾ ਦੋਗੇ।
40,000 ਦੇ ਚਾਰੇ ਟਾਇਰ ਨਵੇਂ।
ਲੈ ਵੀ ਮਿੱਤਰੋ, ਇਹ ਵੀ ਆਫਰ ਹੀ ਕਹਿ ਸਕਦੇ ਆਪਾਂ ਟਾਇਰਾਂ ਦੀ ਵੀ ਨਾਲ।
ਹਾਂ,
ਬਾਕੀ ਮਾੜਾ ਮੋਟ ਮਾਣ ਤਾਣ ਵੀ ਕਰਾ ਦਾਂਗੇ, ਕੋਈ ਚੱਕਰ ਨਹੀਂ, ਤੁਸੀਂ ਮਾਰੋ ਸਹੀ ਫੋਨ ਮਾੜਾ ਜਿਹਾ।
ਕਰ ਦਾਂਗੇ। ਹਾਂਜੀ, 2014 ਮਾਡਲ ਹੈ ਜੀ, 60 ਵਾਲਾ,
ਠੀਕ ਹੈ, ਇਹਦੇ ਵੀ ਟਾਇਰ ਟੂਰ ਮਿੱਤਰੋ ਜਮਾਂ ਨਵੇਂ ਟਾਇਰ ਪਏ ਆ, ਸਮਝ ਲਓ ਤੁਸੀਂ।
ਟਾਇਰ ਨਵੇਂ ਵਰਗੇ ਆ ਜੀ। ਹਾਂਜੀ ਹਾਂਜੀ, ਮੂਹਰਲੇ ਟਾਇਰ ਅੱਧੇ ਕੁ ਲਾ ਲਓ।
ਲੈ ਵੀ ਵੇਖੋ ਫਿਰ, ਘੋੜੇ ਵਰਗਾ ਟਰੈਕਟਰ ਆ, ਉੱਚਾ ਉੱਚਾ, 60 ਹਾਰਸ ਪਾਵਰ।
ਘੁਮਾ ਕੇ ਵਿਖਾਓ ਬਾਈ ਜਾਨ ਤਸੱਲੀ ਨਾਲ, ਵਧੀਆ ਟਰੈਕਟਰ ਹੈ। ਹਾਂਜੀ ਹਾਂਜੀ।
ਲਓ ਜੀ, ਇਹਦਾ ਫਿਰ ਬਾਈ ਕੀ ਰੇਟ ਰੂਟ ਕਰ ਰਹੇ ਆ ਜੀ?
ਰੇਟ ਬਾਈ ਜੀ ਆਪਾਂ 4.25 ਲੱਖ ਰੁਪਏ ਦਾ ਦੇ ਦੇਣਾ, 4,25,000 ਦਾ,
ਠੀਕ ਹੈ ਜੀ, ਠੀਕ ਹੈ। ਇਹਦਾ ਨੰਬਰ ਵੀਰੇ ਕਿੰਨਾ ਸੀ?
PB 9।
PB 9।
ਹਾਂਜੀ,
ਠੀਕ ਹੈ, ਵੇਟ ਵੂਟ ਮਿੱਤਰੋ ਨਾਲ ਹੀ ਦੇਣੇ ਆ ਜਿਵੇਂ ਹੈਗਾ।
ਨਾਲ ਹੀ ਸਾਰਾ ਕੁਛ ਐ ਬਾਈ ਜੀ, ਸਾਰਾ ਸਮਾਨ ਮਿਲਣਾ, ਡੰਡਾ ਫੱਟੀ ਫੁੱਟੀ ਸਾਰਾ ਕੁਝ ਮਿਲਣਾ ਇਹਦਾ ਵੀ।
ਠੀਕ ਹੈ ਜੀ,
ਲਗਭਗ ਉੱਚੇ ਮਾਡਲ ਨਾਲ ਲਗਭਗ ਡੰਡਾ ਫੱਟੀ ਸਾਰਾ ਸਮਾਨ ਆਪਣੇ ਕੋਲ ਹੁੰਦਾ ਹੀ ਹੈ।
ਠੀਕ ਹੈ।
ਹਾਂਜੀ
ਅੱਗੇ ਵੀ ਖੜੇ ਬਾਈ ਆਪਣੇ ਕੋਲੇ?
ਹਾਂਜੀ ਹਾਂਜੀ, ਬਹੁਤ ਟਰੈਕਟਰ ਖੜੇ ਹੈਗੇ, ਦਿਖਾਉਂਦੇ ਆ।
ਚਲੋ ਜੀ, ਠੀਕ।
ਹਜੇ ਤਾਂ 30% ਵੇਖੇ ਗਏ ਆ, 70% ਤਾਂ ਵਿਖਾਉਣੇ ਆ।
ਅੱਛਾ, ਲੈ ਲੈ ਬਾਈ ਯਾਰ, ਵਾਕਈ ਵਾਕਈ 70% ਇੱਥੋਂ ਲੈਣ ਲੱਗੀ ਪਈ ਹੈ ਮਿੱਤਰੋ।
ਹਾਂ, 2017 ਮਾਡਲ ਹੈ ਜੀ, 3,35,000 ਰੇਟ ਲਗਾ, ਜਾਇਜ਼ ਮਾਨਤਾਨ ਕਰ ਦਾਂਗੇ ਇਹਦੇ ਚ ਆਪਾਂ। ਤੇ 2,80,90,000 ਦਾ ਲੋਨ ਵੀ ਕਰਾ ਦੇ, ਲੋਨ ਦੀ ਸੁਵਿਧਾ ਸਾਰਿਆਂ ਦੇ ਜਿੰਨੇ ਪੰਜਾਬ ਨੰਬਰ ਹੈ।
ਠੀਕ ਹੈ ਜੀ, ਠੀਕ ਹੈ ਬਾਈ,
ਹਾਂ, ਇਹ ਵੀ ਪੰਜਾਬ ਨੰਬਰ ਹੈ।
ਠੀਕ ਹੈ ਜੀ,
ਹਲਕੀ ਫੁਲਕੀ ਟੱਚਿੰਗ ਹੋਈ ਵੀ ਹੈ, ਜਿਵੇਂ ਮਰਗਾੜਾਂ ਦੀ ਕਰਾਈ ਹੈ। ਬਾਕੀ ਟਰੈਕਟਰ ਨਵਾਂ ਸੁਥਰਾ ਟਰੈਕਟਰ ਹੈ।
ਠੀਕ ਹੈ ਵੀਰੇ। ਲਓ ਵੀ ਕਰੋ ਚੈੱਕ, ਆਈਸ਼ਰ ਆਈਸ਼ਰ ਹੀ ਆਉਣਗੇ ਇੱਕ ਵਾਰੀ।
368 ਡਬਲ ਕਲੱਚ ਹੈ।
ਕਿਆ ਬਾਤ ਹੈ ਜੀ।
ਆਈਸ਼ਰ 485 2019 ਮਾਡਲ ਹੈ। ਪਾਵਰ ਸਟੀਅਰਿੰਗ ਹੈ, ਸਾਈਡ ਗੀਅਰ ਹੈ, ਟੌਪ ਵਾਲਾ ਮਾਡਲ ਹੈ।
ਠੀਕ ਹੈ, ਠੀਕ ਹੈ ਜੀ,
4,40,000 ਰੇਟ ਕਰਦੇ ਨੇ, 4,25,000 ਦਾ ਦੇ ਦੇਣਾ ਆਪਾਂ।
ਠੀਕ ਹੈ ਬਾਈ।
ਹਾਂਜੀ,
ਲੈ ਵੀ ਫਿਰ ਦੇਖ ਲਓ ਵੀਰੋ, ਕੇਰਾ ਆਈਡੀਆ ਜਾਂ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਦੇਵਾਂਗੇ। ਬਾਕੀ ਤੁਸੀਂ ਮੁਕਤਸਰ ਸਾਹਿਬ ਸੋਨਾਲੀਕਾ ਏਜੰਸੀ ਚ ਆ ਕੇ।
2016 ਮਾਡਲ ਹੈ।
ਠੀਕ ਹੈ ਜੀ,
ਜੇ ਕਿਤੇ ਟਾਇਰ ਮਗਰਲੇ ਜਮਾਂ ਨਵੇਂ ਆ, ਬਿੱਲ ਨਾਲ ਦਿਆਂਗੇ, ਆਪਾਂ ਚੜਾਏ ਆ।
ਠੀਕ ਹੈ, ਠੀਕ ਹੈ ਜੀ,
ਮਰਗਾੜ ਇਹਦੇ ਪੇਂਟ ਹੋਏ ਵੇ ਆ ਮਗਰਲੇ, ਫੁੱਲ ਪੇਂਟ ਹੀ ਕਰਾਏ ਹੋਏ ਮਰਗਾੜ।
ਠੀਕ ਹੈ ਬਾਈ, ਠੀਕ ਹੈ ਜੀ,
3,10,000 ਦਾ।
ਠੀਕ ਹੈ।
ਇਹ ਰਾਜਸਥਾਨ ਨੰਬਰ ਹੈ, NOC ਗਈ ਵੀ ਇਹਦੀ ਲੈਣ ਵਾਸਤੇ, NOC ਆਏ ਨਹੀਂ, ਪੰਜਾਬ ਦਾ ਨੰਬਰ ਆਪਾਂ ਲਵਾ ਕੇ ਦੇ ਦੇਣਾ।
ਮਗਰਾੜ ਵੀ ਠੀਕ ਹੈ। ਅੱਛਾ, ਲਵਾ ਕੇ ਦੇ ਦੋਗੇ, ਠੀਕ ਹੈ।
ਹਾਂਜੀ,
ਮਗਰਾੜਾਂ ਦੀਆਂ ਬਈ ਛੱਤਾਂ ਹੀ ਹੋਈਆਂ ਲੱਗਦੀਆਂ ਹਨਾ, ਬਾਕੀ ਤਾਂ ਰੀਜਨਲ ਹੀ ਹੈ।
ਹਾਂ ਹਾਂ, ਛੱਤਾਂ ਉਹ ਵੀ ਪੇਂਟ ਹੀ ਲਾ ਲਓ, ਬਾਹਰਲੇ ਪਾਸੇ ਹੋਏ ਵੇ। ਹਾਂਜੀ ਹਾਂਜੀ ਹਾਂਜੀ
ਠੀਕ ਹੈ, ਠੀਕ ਹੈ ਜੀ। ਬਾਕੀ ਬਈ ਜੋ ਗੱਲ ਆ ਬਾਈ ਨੇ ਦੱਸਤਾ ਵੀ ਮਗਰਾੜ ਹੋਏ ਵੇ ਆ, ਉਹ ਤੁਹਾਨੂੰ ਦੱਸਤਾ।
ਹਾਂ, 2018 ਮਾਡਲ ਹੈ ਜੀ।
ਕੋਈ ਵੀ ਚੀਜ਼ ਹੋਊ ਬਾਈ ਆਪਾਂ ਦੱਸ ਕੇ ਦੇਵਾਂਗੇ ਨਾ।
ਦੱਸ ਕੇ ਪਹਿਲਾਂ ਹੀ ਪੁੱਛ ਲੈ ਬਾਈ, ਆਪਾਂ ਦੱਸ ਦੇਣਾ ਇੰਨਾ ਪੇਂਟ ਆ ਕੁਛ ਆ, ਕਿਸੇ ਨੂੰ ਝੂਠ ਨਹੀਂ ਮਾਰਦੇ ਵੀ ਆ ਨਹੀਂ ਜੀ ਇਹ ਰੀਜਨਲ ਆ ਸਾਰਾ ਕੁਝ ਜਮਨ, ਜਿਹੜਾ ਪੇਂਟ ਆ ਪੇਂਟ ਹੀ ਦੱਸ ਕੇ ਦੇਣਾ। ਉਹ ਆਪਾਂ ਸੋਨਾਲੀਕਾ ਦੱਸਤਾ ਨਾ, ਫਰੰਟ ਪੇਂਟ ਮਾਰਿਆ ਹੋਇਆ ਕਿਸੇ ਨੇ, ਪਹਿਲਾਂ ਹੀ ਦੱਸਤਾ, ਮੱਥਾ ਹੋਇਆ ਹੋਇਆ ਬਾਈ ਜੀ।
ਬਸ ਠੀਕ, ਬਿਲਕੁਲ ਬਿਲਕੁਲ। ਬਾਕੀ ਜਿਹੜੇ ਵੀਰ ਪਹਿਲੀ ਵਾਰ ਵੀਡੀਓ ਦੇਖ ਰਹੇ ਆ ਬਾਈ ਹੋਰਾਂ ਦੀ, ਉਹਨਾਂ ਦੇ ਵਾਸਤੇ ਦੱਸ ਦਈਏ ਵੀ ਲੋਨ ਦੀ ਸੁਵਿਧਾ ਵੀ ਹੈਗੀ ਹੈ, ਇੰਜਨ ਗੇਅਰ ਦੀ ਗਾਰੰਟੀ ਹੁੰਦੀ ਹੈ ਇੱਥੇ ਤਕਰੀਬਨ।
ਹਾਂਜੀ ਹਾਂਜੀ, ਲੋਨ ਤਾਂ ਲਾ ਲਓ 50,000 ਤੋਂ ਲੈ ਕੇ ਤੇ ਲੱਖ ਰੁਪਏ ਤੱਕ ਸਾਰ ਦਿੰਦੇ ਆ ਬਸ।
ਠੀਕ ਹੈ,
ਡਾਊਨ ਪੇਮੈਂਟ ਦਾ 50,000 ਤੋਂ ਲੈ ਕੇ ਲੱਖ ਰੁਪਏ ਤਾਈਂ ਬਹੁਤੇ ਮਾਡਲਾਂ 'ਚ।
ਠੀਕ ਹੈ, ਠੀਕ ਹੈ ਜੀ,
2018 ਮਾਡਲ ਹੈ, ਨਵੇਂ ਟਾਇਰ ਆ ਇਹਦੇ, ਮਰਗਾੜ ਆਪਾਂ ਬ੍ਰਾਂਡ ਨਿਊ ਲਾਏ ਆ ਨਵੇਂ ਜਮਾਂ ਹੀ।
ਠੀਕ ਹੈ ਜੀ, ਠੀਕ ਹੈ। ਲੈ ਵੀ ਮਿੱਤਰੋ, ਠੀਕ ਹੈ ਜੀ,
ਹਾਂਜੀ, ਖਰਾਬ ਸੀ ਮਰਗਾੜ। 4,25,000 ਦਾ ਦੇ ਦੇਣਾ ਆਪਾਂ, ਇੰਜਨ ਗੇਅਰ ਦੀ ਫੁੱਲ ਗਰੰਟੀ ਹੈ।
ਠੀਕ ਹੈ। ਲੈ ਵੀ ਮਿੱਤਰੋ, ਇੰਜਨ ਗੇਅਰ ਦੀ ਗਾਰੰਟੀ ਹੈ, ਕੋਈ ਮਾੜਾ ਮੋਟ ਹੁੰਦਾ ਤਾਂ ਬਾਈ ਹੋਰੀ ਇੱਥੇ ਤੁਸੀਂ ਦੱਸੋਗੇ ਤਾਂ ਤੁਹਾਨੂੰ ਕਮੀ ਕਢਾ ਕੇ ਤੋਰਨਗੇ।
2020 ਮਾਡਲ ਹੈ, ਰਾਜਸਥਾਨ ਨੰਬਰ ਆ, ਸੋਨਾਲੀਕਾ 750। ਕਈ ਵਾਰੀ ਰਾਜਸਥਾਨ ਦਾ ਬਾਈ ਵੀ ਕੋਈ ਯਾਦ ਕਰ ਲੈਂਦਾ, ਨਹੀਂ ਫਿਰ NOC ਤਾਂ ਲੈ ਹੀ ਲਵਾਂਗੇ ਆਪਾਂ, ਜੇਕਰ ਉਹ NOC ਲੈ ਦਾਂਗੇ ਆਪਾਂ ਜਿੱਥੋਂ ਹੀ ਵਿਕੂਗਾ।
ਬਿਲਕੁਲ ਬਿਲਕੁਲ ਬਾਈ। ਠੀਕ ਹੈ ਜੀ, ਠੀਕ ਹੈ,
ਰਾਜਸਥਾਨ ਨੰਬਰ ਆ ਵੈਸੇ, ਨਾਲ ਦੇ ਟਾਇਰਾਂ ਲਾ ਲਓ 60 ਕੁ ਪੈਸੇ।
ਲੈ ਵੀ ਮਿੱਤਰੋ, ਵੀਡੀਓ ਰੋਕ ਕੇ ਤੁਸੀਂ ਦੇਖ ਸਕਦੇ ਹੋ ਇਹਨੂੰ ਟਿਕਾ ਕੇ ਸਾਡੇ ਕੋਲੇ ਸਮੇਂ ਦੀ।
ਹਾਂ, 5 ਲੱਖ ਤੇ 35,000 ਦਾ ਆਪਾਂ ਇਹ ਦੇ ਦੇਣਾ ਜੀ।
ਠੀਕ ਹੈ ਜੀ।
ਹਾਂ,
ਉਸ ਤੋਂ ਅੱਗੇ ਬਾਈ ਜੀ?
ਉਸ ਤੋਂ ਅੱਗੇ 2023 ਮਾਡਲ।
ਲੈ ਵੀ ਵੀਰੋ, ਜਮਾਂ ਨਵੇਂ ਨਵੇਂ ਟਰੈਕਟਰ ਥੱਲੇ ਹੀ ਬੈਠਾ ਬਾਈ, ਜਮਾਂ ਨਵੇਂ ਨਵੇਂ ਟਰੈਕਟਰ।
ਹਾਂਜੀ, ਹਾਈ ਲੋ 'ਚ। ਹਾਂਜੀ, ਟਾਇਰ 15 ਵਾਲੇ ਆ, ਹੈ ਨਵਾਂ ਵਰਗੇ, ਪਰ ਨਾ ਟਾਇਰ ਤੇ ਤੈਨੂੰ ਦਿਖਾਉਣੇ, ਘੁਮਾ ਕੇ ਲਿਆ ਮੜਾ ਕੈਮਰਾ।
ਅੱਛਾ ਜੀ,
ਬਾਈਆਂ ਤੋਂ ਨਾ ਕਹੇ ਨਾਲ ਲੱਗ ਗਿਆ ਤੇ ਛੋਟਾ ਜਿਹਾ ਕੱਟ ਆ ਦੇਖੋ, ਬਸ ਭਰਿਆ ਹੋਇਆ, ਪਰ ਟਾਇਰਾਂ ਵਾਲੇ ਕਹਿੰਦੇ ਫੁੱਲ ਗਾਰੰਟੀ, ਕੋਈ ਚੱਕਰ ਨਹੀਂ।
ਠੀਕ
ਕਰੀ ਕਿਸੇ ਵੀਰ ਨੇ ਦੂਰੋਂ ਆਉਣਾ ਹੁੰਦਾ, 2023 ਮਾਡਲ ਹੈ।
ਠੀਕ ਹੈ, ਬਿਲਕੁਲ। ਹਾਂ, ਇਹ ਆਹ ਵੇਖ ਲਓ ਬਾਈ, ਜਿਹੜੇ ਬੰਦਿਆਂ ਨੂੰ ਗੱਲ ਦੇਣੀ ਆਉਣ ਦਾ ਡਰ ਹੁੰਦਾ ਬਾਈ ਨੇ।
ਫਿਰ ਅਗਲਾ ਕਹਿੰਦਾ ਆਹ ਦੇਖੋ, ਇਹ ਲਾ ਕੇ ਆਪਾਂ ਅੰਦਰ ਵੀ ਕਰ ਸਕਦੇ, ਦੂਜੇ ਪਾਸੇ ਦਿਸਣਾ ਨਹੀਂ ਸਿਗਨਲ, ਪਰ ਆਪਾਂ ਦੱਸ ਰਹੇ ਹਾਂ ਨਾ।
ਨਹੀਂ ਸਹੀ ਹੈ। ਆਹ ਦੇਖ ਲਓ, ਇਹ ਆਪਾਂ ਐਗਜ਼ਾਮਪਲ ਦੇ ਦੀ ਬਾਈ ਤੁਸੀਂ ਆਪਦੇ ਖਰੇ ਹੋਣ ਦੀ, ਆਪਾਂ ਇਹ ਕਹਿ ਸਕਦੇ।
ਹਾਂ, ਵੀ ਇਹ ਕੱਟ ਹੈ ਇਹ।
ਸਹੀ ਹੈ। ਇਹ ਨਹੀਂ ਬੰਦਾ ਦੱਸਦਾ ਹੀ ਨਹੀਂ ਬਈ, ਇਹਦਾ ਕੀ ਪਤਾ ਲੱਗਣਾ ਸੀ ਆਮ ਜੇ ਅੰਦਰ ਬਾਹਰ ਟਰੈਕਟਰ ਠੱਲ।
ਹਾਂ ਹਾਂ, 6 ਲੱਖ ਤੇ 10,000 ਰੁਪਏ ਦਾ ਆਪਾਂ ਦੇਣਾ ਇਹ।
ਠੀਕ ਹੈ,
5 ਲੱਖ 80 75 80 ਹਜ਼ਾਰ ਦਾ ਲੋਨ ਵੀ ਹੋ ਜਾਣਾ।
ਠੀਕ ਹੈ, ਠੀਕ ਹੈ ਜੀ। ਲੈ ਵੀ ਮਿੱਤਰੋ,
ਹਾਂਜੀ, ਫਸਟ ਪਾਰਟੀ ਹੈ। ਅੱਗੇ ਆ ਗਿਆ 2018 ਮਾਡਲ, 58 HP ਵਾਲਾ ਇਹ, 16 9 28 ਦੇ ਟਾਇਰਾਂ ਵਾਲਾ ਹੈ।
ਠੀਕ ਹੈ ਜੀ,
ਇਹ ਕੰਪਨੀ ਤੋਂ ਪਾਵਰ ਪਲੱਸ ਆਉਂਦਾ 16 9 28 ਚ।
ਠੀਕ ਹੈ ਬਾਈ ਜੀ,
4,75,000 ਦਾ ਆਪਾਂ ਦੇਣਾ। 45 50 ਪੈਸੇ ਟਾਇਰਾਂ ਲਾ ਲਓ, ਵਪਾਰੀ ਤਾਂ ਅੱਧੇ 'ਚ ਹੀ ਗਿਣਦੇ ਆਪਾਂ, ਮੰਨ ਲਓ ਮੰਡੀ ਤੇ ਕਹਿੰਦੇ ਅੱਧੇ ਟਾਇਰ ਆ, 45 ਪੈਸੇ ਟਾਇਰ ਆ ਸਹੀ, ਮੂਹਰਲੇ ਨਵੇਂ ਵਰਗੇ ਆ।
ਠੀਕ ਹੈ ਬਾਈ, ਠੀਕ ਹੈ ਬਾਈ।
ਹਾਂਜੀ,
ਲੈ ਵੀ ਇਹ ਨੰਬਰ ਕਿੱਥੋਂ ਦਾ ਬਾਈ?
ਮੁਕਤਸਰ ਦੱਸ ਦਾਂਗੇ, ਜਿਹੜਾ ਬਾਹਰ ਦਾ ਨੰਬਰ ਹੋਊਗਾ ਆਪਾਂ ਵਿੱਚ ਪਹਿਲਾਂ ਹੀ ਦੱਸ ਤਾ ਵੀ ਉਹ ਰਾਜਸਥਾਨ ਨੰਬਰ ਹੈ, ਇਹ ਮੁਕਤਸਰ ਨੰਬਰ ਹੈ।
ਅੱਛਾ, ਮੁਕਤਸਰ ਨੰਬਰ ਹੀ ਹੈ। ਠੀਕ ਹੈ ਵੀਰੋ, ਠੀਕ ਹੈ। ਇਹ ਕਿੱਥੋਂ ਕੁ ਤੱਕ ਛੱਡਣਾ ਜਮਾਂ ਜੀ?
ਇਹ 4,75,000 ਦਾ ਜੀ।
ਠੀਕ ਹੈ, ਬਾਕੀ ਮੌਕੇ ਤੇ ਦੇਖ ਦਿਆਂਗੇ।
ਹਾਂਜੀ, ਲੋਨ ਦੀ ਸੁਵਿਧਾ ਹੈਗੀ ਆ, ਕਰਾ ਕੇ ਦਿਆਂਗੇ ਜੇ ਕਰਾਉਣਾ ਹੋਵੇ। ਚੰਗਾ ਟਰੈਕਟਰ, ਇੰਜਨ ਗੇਅਰ ਦਾ, ਭਾਵੇਂ ਕੋਈ ਤਸੱਲੀ ਨਾਲ ਲੈ ਜੇ।
ਠੀਕ ਹੈ ਵੀਰੇ,
ਇਹ ਹੈਗਾ ਮਿੰਨੀ 60, 2018 ਮਾਡਲ।
ਠੀਕ ਹੈ ਜੀ।
ਹਾਂਜੀ, 3,75,000 ਦਾ ਦੇਣਾ, ਟਾਇਰ ਨਾਲ ਦੇ ਘਸਿਆ, 2018 ਮਾਡਲ ਦਾ, ਮੁਕਤਸਰ ਦਾ ਨੰਬਰ ਹੈ।
ਲੈ ਵੀਰੋ, ਠੀਕ ਹੈ ਜੀ, ਨਾਲ ਠੀਕ,
ਸੁਥਰਾ ਟਰੈਕਟਰ ਹੈ ਚੰਗਾ। ਇਹਦੀਆਂ ਇਕੱਲੇ ਮਰਗਾੜ ਦੀਆਂ ਛੱਤਾਂ ਪੇਂਟ ਕਰਾਈਆਂ ਹੋਈਆਂ, ਜਿਵੇਂ ਰੱਖਣ ਨਾਲ ਕੁਛ ਖਰਾਬ ਜਿਹੀਆਂ ਹੋ ਜਾਂਦੀਆਂ ਉੱਪਰੋਂ, ਖਰਾਬ ਸੀ, ਛੱਤਾਂ ਪੇਂਟ ਕਰਾਈਆਂ ਹੋਈਆਂ।
ਠੀਕ ਹੈ ਬਾਈ ਜੀ, ਬਿਲਕੁਲ ਬਿਲਕੁਲ। ਠੀਕ ਹੈ। ਬਾਕੀ ਬਾਈ ਜੀ, ਜੇ ਕਿਸੇ ਨੇ ਵੀਰ ਨੇ ਇਹ ਵੀ ਟਾਇਰ ਟੂਰ ਪਾਉਣੇ ਹੋਣ ਕਰ ਲਾਂਗੇ।
ਉਸ ਹਿਸਾਬ ਨਾਲ ਰੇਟ ਦਾ ਐਡਜਸਟ ਕਰ ਲਾਂਗੇ, ਆਪਾਂ ਨੂੰ ਦੱਸ ਦੇ ਬਾਈ ਵੀ ਇੱਦਾਂ ਲੈਣਾ, ਕੋਈ ਚੱਕਰ ਨਹੀਂ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਜੌਂਡੀਅਰ 2015, ਇਹ ਬਾਹਰ ਦਾ ਨੰਬਰ ਟਰੈਕਟਰ ਹੈ।
ਉਸ ਤੋਂ ਬਾਅਦ ਕੋਈ ਹੋਰ? ਠੀਕ ਹੈ, ਠੀਕ ਹੈ।
ਟਾਇਰ ਲਾ ਲਓ ਅੱਧੇ ਕੁ ਹੈਗੇ ਆ, ਘੁਮਾ ਕੇ ਦਿਖਾਓ ਮਾੜਾ ਜਿਹਾ। ਜਾਇਜ਼ ਰੇਟ ਜਮਾ 15 ਮਾਡਲ ਦੇ ਹਿਸਾਬ ਨਾਲ 2.5 ਲੱਖ ਰੁਪਏ ਦਾ।
ਅੱਛਾ, ਠੀਕ ਹੈ।
ਹਾਂ ਹਾਂ, ਜਮਾ ਜਾਇਜ਼ ਰੇਟ।
ਜਿਵੇਂ ਉਵੇਂ ਦੇਖੀਏ ਬਈ ਹੈ ਜੌਂਡੀਅਰ ਤੇ ਰੇਟ ਯਾਰ ਜਮਾਂ ਹੀ 2.5 ਲੱਖ।
ਨੰਬਰ ਬਾਹਰ ਦਾ, ਮਤਲਬ ਆਂਧਰਾ ਪ੍ਰਦੇਸ਼ ਦਾ ਨੰਬਰ ਆ, ਮੈਂ ਐਕਚੁਅਲ ਕਾਪੀ ਨਹੀਂ ਦੇਖੀ, ਪਰ ਨੰਬਰ ਬਾਹਰ ਦਾ ਜਾਣੀ ਕਾਗਜ਼ਾਂ ਪੱਤਰਾਂ ਦੀ ਆਪਣੀ ਫੁੱਲ ਫਿਰ ਵੀ ਗਰੰਟੀ ਹੋ ਗਈ, ਮੈਂ ਨੰਬਰ ਬਾਹਰ ਦਾ ਹੀ ਹੈ।
ਠੀਕ ਹੈ, ਠੀਕ ਹੈ।
ਹਾਂ,
ਊਂ ਬਈ ਜਿਵੇਂ 2.5 ਲੱਖ ਰੇਟ ਇਹਦਾ ਦੱਸਿਆ ਤੁਸੀਂ, ਤੇ ਇੰਜਨ ਉਂਜਨ ਗੇਅਰ ਦਾ ਕਿਵੇਂ ਲੱਗਦਾ?
ਮੈਂ ਕਿਹਾ ਜਮਾ ਸਹੀ ਆ ਵੀਰ ਯਾਰ।
ਠੀਕ ਹੈ, ਲੈ ਵੀ
ਹਾਂ, ਉਹ ਰੇਟ ਤੋਂ ਡਰ ਜਾਂਦੇ ਨੇ ਅਗਲਾ, ਘੱਟ ਪਤਾ ਨਹੀਂ ਕਾਹਦਾ, ਅਗਲਾ ਕੋਈ ਟੁੱਟਿਆ ਭੱਜਿਆ ਨਹੀਂ ਕਿਤੋਂ, ਗਰੰਟੀ ਹੈ, ਪਰ ਨੰਬਰ ਬਾਹਰ ਦਾ 2.5 ਲੱਖ ਰੁਪਏ ਦਾ।
ਹਾਂ, ਠੀਕ ਹੈ, ਠੀਕ ਹੈ ਜੀ। ਲੈ ਵੀਰੋ, ਟਰੈਕਟਰ ਹਾਲਤ ਤੁਹਾਡੇ ਸਾਹਮਣੇ ਆ, ਰੇਟ ਬਾਈ ਨੇ ਜਮਾਂ ਜਾਇਜ਼ ਜਿਹਾ ਦੱਸਤਾ।
ਹਾਂ, ਠੀਕ ਪਿਆ ਟਰੈਕਟਰ, ਮੰਨ ਲਓ ਰੇਟ ਦੇ ਹਿਸਾਬ ਨਾਲ 15 ਮਾਡਲ ਕੋਈ ਟਰੈਕਟਰ ਵੀ ਨਹੀਂ ਮਿਲਦਾ 2.5 ਲੱਖ ਰੁਪਏ ਦਾ।
ਬਿਲਕੁਲ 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 ਬਾਈ।
ਹਾਂਜੀ,
ਕਰੋ ਚੈੱਕ ਫਿਰ ਬਾਈ। ਇਹ ਬਾਹਰ ਦਾ ਚੱਲਿਆ ਕਰਕੇ ਥੋੜਾ ਜਿਹਾ ਹਾਲਤ ਮਾੜੀ ਮੋਟ, ਤੁਸੀਂ ਆਪ ਸੈਟਿੰਗ ਇਹਦੀ ਕਰਾ ਸਕਦੇ ਹੋ, ਜਿਵੇਂ ਰੇਟ ਆ ਉਹ ਜਾਂ ਰੇਟ ਵੀ ਬਹੁਤ ਘੱਟ ਮਿਲਣਾ।
ਹਾਂਜੀ ਹਾਂਜੀ। ਉਹ 911 ਆਪਣੇ ਕੋਲੇ ਕਾਪੀ ਰੀਨਿਊ ਹੈ, ਉਹਦੇ ਟਾਇਰ ਨਾ ਮੂਹਰਲੇ ਦਾ ਲਾ ਲਓ 80 ਕੁ 75 70 75 ਪੈਸੇ ਹੈਗੇ ਆ, ਮਗਰਲੇ ਪਾ ਕੇ ਦਿਆਂਗੇ।
ਤੇ ਹਾਂਜੀ,
ਆਪਣੇ ਕੋਲੇ ਲਿਆਂਦੀ ਪਈ ਜੋੜੀ 70 75 ਪੈਸੇ।
2029 ਤੱਕ ਪਾਸਿੰਗ ਵਾਲਾ 911 ਜੀ।
2,20,000 ਦਾ ਦੇਣਾ। ਇੰਜਨ ਗੇਅਰ ਦਾ ਵੀ ਜਮਾ ਸਹੀ ਹੈ।
ਠੀਕ ਹੈ ਜੀ, ਠੀਕ ਹੈ ਬਾਈ ਜੀ।
ਆ ਗਿਆ ਸਾਹਮਣੇ 2009 ਮਾਡਲ,
ਇਹਦਾ ਬਈ ਕੀ ਰੇਟ ਕਰ ਰਹੇ ਆ ਜੀ? ਸਵਾ ਪੂਰਾ 3 ਲੱਖ ਰੁਪਈਆ ਹੈ।
3 ਲੱਖ ਰੁਪਈਆ ਜੀ। ਹਾਂਜੀ,
ਊਂ ਬਈ ਵਧੀਆ ਚਾਲੂ ਹਾਲਤ ਇੱਕ ਨੰਬਰ।
ਚਾਲੂ ਹਾਲਤ ਬਈ ਜਮਾ।
ਠੀਕ ਹੈ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਇੰਜਨ ਉਂਜਨ ਗੇਅਰ ਦਾ? ਠੀਕ ਹੈ, ਠੀਕ ਹੈ ਬਈ।
2013 ਮਾਡਲ ਦਾ, ਟਾਇਰ ਨਾਲ ਦੇ ਘਸੇ ਆ,
ਠੀਕ ਹੈ ਜੀ,
ਨਾਲ ਦੇ ਟਾਇਰ ਆ, ਫਸਟ ਪਾਰਟੀ ਟਰੈਕਟਰ ਹੈ।
ਠੀਕ ਹੈ,
ਲਾ ਲਓ ਤੁਸੀਂ 80 ਵੈਸੇ ਕੰਡੀਸ਼ਨ ਹੋਣੀ ਟਰੈਕਟਰ ਦੀ, 75 80 ਵੈਸੇ। 3,65,000 ਦਾ ਦੇਣਾ।
ਠੀਕ ਹੈ ਬਾਈ।
ਹਾਂਜੀ,
ਤਾਂ ਬਾਕੀ ਬਾਈ ਹੋਰਾਂ ਕੋਲੇ ਟਰੈਕਟਰ ਰੋਜ਼ ਦੀ ਰੋਜ਼ ਨਵੇਂ ਆਉਂਦੇ ਜਾਂਦੇ ਰਹਿੰਦੇ ਆ, ਤਾਂ ਤੁਸੀਂ ਫੋਨ ਜ਼ਰੂਰ ਕਰਿਓ ਕਈ ਵਾਰੀ ਵੀ।
ਜਮਾਂ ਜ਼ਰੂਰ ਜ਼ਰੂਰ। ਆਉਣ ਵਾਲੇ ਆਪਣੇ ਕੋਲੇ ਕਈ ਟਰੈਕਟਰ ਹੈ ਜੀ।
ਠੀਕ ਹੈ ਜੀ,
ਆਇਸ਼ਰ 1,10,000 ਦਾ, 312 ਮਿਲਾ, 98 99 ਮਾਡਲ ਹੈ।
ਠੀਕ ਹੈ ਜੀ,
735 86 ਮਾਡਲ ਹੈ ਮੈਨੂੰ ਲੱਗਦਾ ਇਹ, 735 85,000 ਦਾ, 35 11 80,000 ਦਾ।
ਠੀਕ ਹੈ ਬਾਈ, ਠੀਕ ਹੈ ਜੀ, ਠੀਕ ਹੈ ਜੀ,
ਉਹ ਆਇਸ਼ਰ ਵੀ 80,000 ਦਾ, ਉਹ ਆਇਸ਼ਰ ਖੜਾ ਉਹ ਹਾਈਲੋ ਵਾਲਾ, ਉਹ ਵੀ 80,000 ਦਾ, 724 ਵੀ 80,000 ਦਾ।
ਠੀਕ ਹੈ,
ਆਹ 25 11 ਖੜਾ, 70 ਕੁ ਪੈਸੇ ਟਾਇਰ ਆ, ਪਹਿਲੀ ਪਾਰਟੀ ਦਾ ਟਰੈਕਟਰ ਹੈ, ਲੱਖ ਰੁਪਏ ਦਾ ਦੇਣਾ ਇਹ।
ਠੀਕ ਹੈ ਬਈ। ਅੱਛਾ,
ਟਾਇਰ ਚੰਗੇ ਆ ਨਾ ਬਹੁਤ, 70 75 ਪੈਸੇ ਟਾਇਰ ਹੈ, ਚੰਗਾ ਟਰੈਕਟਰ ਹੈ।
ਹਾਂ ਠੀਕ ਹੈ।
ਹਾਂਜੀ,
ਲੈ ਵੀ ਮਿੱਤਰੋ, ਤੂੜੀ ਤਾੜੀ ਵਾਲੀਆਂ ਟਰਾਲੀਆਂ ਢੋਣੀਆਂ, ਹੋਰ ਛੋਟਾ ਕੰਮ ਲੈਣਾ, ਟਰੈਕਟਰ ਚੰਗਾ ਬਾਈ ਹੋਰੀ ਕਹਿੰਦੇ। ਤੇ ਜਮਾਂ ਭਾਅ ਜਿਹੜੇ ਜਾਇਜ਼ ਜਿਹੇ ਮੰਗੇ ਗਏ ਬਾਈ ਹੋਰਾਂ ਵੱਲੋਂ।
911 ਖੜਾ ਪਾਵਰ ਸਟੀਅਰਿੰਗ 'ਚ ਆਪਣੇ ਕੋਲ ਜਲਾਲਾਬਾਦ, ਠੀਕ ਟਰੈਕਟਰ ਹੈ, 1.5 ਲੱਖ ਦਾ ਦੇ ਦਾਂਗੇ।
ਠੀਕ ਹੈ।
40 ਕੁ ਪੈਸੇ ਟਾਇਰ ਹੋਣੇ ਆ। ਸਾਹਮਣੇ ਖੜਾ 503, 98 99 ਮਾਡਲ ਹੀ ਹੋਣਾ ਉਹ ਵੀ।
ਅੱਛਾ ਜੀ,
ਲਾ ਲਓ ਕਾਪੀ ਨਹੀਂ ਕਲੀਅਰ, ਮੰਨ ਲਓ 1.5 ਲੱਖ ਦਾ ਦੇ ਦੇਣਾ, ਟਾਇਰ ਵੀ ਹੈਗੇ 60 65 ਪੈਸੇ।
ਠੀਕ ਹੈ ਜੀ, ਠੀਕ ਹੈ,
ਕਾਫੀ ਟਰੈਕਟਰ ਹੋਰ ਵੀ ਆਪਣੇ ਨੰਬਰ ਆਪਾਂ ਦੇ ਦੇਣੇ, ਬਾਈ ਆਪਾਂ ਨੂੰ ਕਾਲ ਕਰਕੇ ਪੁੱਛ ਸਕਦੇ ਆ। ਟਰੈਕਟਰ ਆਈ ਜਾਣੇ ਕਿਉਂਕਿ ਸੀਜ਼ਨ ਆ, ਮਾਰਚ ਦਾ ਮਹੀਨਾ ਚੱਲ ਰਿਹਾ, ਉਧਰੋਂ ਨਵਿਆਂ ਦੀ ਸੇਲ ਵੀ ਮਹਾਰਾਜ ਦੀ ਕਿਰਪਾ ਨਾਲ ਠੀਕ ਹੈ।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਬਾਕੀ ਵੀਰੋ ਜਿਹੜੇ ਭਰਾ ਨਵੇਂ ਆਏ ਉਹਨਾਂ ਵਾਸਤੇ ਦੱਸ ਦਈਏ, ਬਾਈ ਹੋਰਾਂ ਕੋਲੇ ਤਿੰਨ ਜਗ੍ਹਾ ਏਜੰਸੀ ਹੈ ਜੀ, ਗੁਰੂ ਹਰਸਹਾਏ ਤੇ ਜਲਾਲਾਬਾਦ ਏਰੀਏ 'ਚ ਤਾਂ ਮੁਕਤਸਰ।
ਤੇ ਮੁਕਤਸਰ।
ਤਾਂ ਕੋਈ ਵੀ ਟਰੈਕਟਰ ਤੁਸੀਂ ਲੈਣਾ ਤਾਂ ਇੱਕ ਵਾਰੀ ਵੀਡੀਓ ਨੂੰ ਦੇਖਿਆ ਤਾਂ ਤੁਸੀਂ ਕਾਲ ਜ਼ਰੂਰ ਕਰੋ, ਤੇ ਟਰੈਕਟਰ ਤਕਰੀਬਨ ਤੁਹਾਨੂੰ ਇੱਥੋਂ ਮਿਲ ਹੀ ਜਾਣਾ ਜੀ। ਤਿੰਨ ਜਗ੍ਹਾ ਟਰੈਕਟਰ ਕੱਟੇ ਜਾਂਦੇ ਆ।
ਹਾਂਜੀ ਹਾਂਜੀ,
ਬਾਕੀ ਬਾਈ ਕੋਈ ਸਿੰਬਲ ਸੁੰਬਲ ਉੱਚਾ ਨੀਵਾਂ ਹੋਵੇ ਲੋਨ ਦਾ ਜੀ?
ਮੈਂ ਅੱਗੇ ਵੀ ਦੱਸਦਾ ਨਾ ਪਾਰਟੀਆਂ ਨੂੰ, ਬਾਈ ਹੋਰਾਂ ਨੂੰ ਬਸ ਇਹੀ ਹੈ ਵੀ ਐਡਵਾਂਸ ਦੱਸੋ ਜੇ ਕੋਈ ਦਿੱਕਤ ਆ ਤਾਂ।
ਠੀਕ ਹੈ ਬਈ, ਉੱਥੋਂ ਤੁਰਨ ਲੱਗੇ ਦੱਸ ਕੇ ਤੁਰੋ ਜੋ ਗੱਲ ਹੈ।
ਹਾਂ ਬਈ, ਸਿਬਲ ਚਾਹ ਦਿੱਕਤ ਆ ਬਾਈ ਸਾਡੇ, ਪਹਿਲਾਂ ਆਪਾਂ ਫਿਰ ਲੋਨ ਦੀ ਓਕੇ ਓਕੇ ਕਰਾ ਕੇ ਫਿਰ ਹੀ ਪਾਰਟੀ ਨੂੰ ਦੂਰੋਂ ਬੁਲਾਉਂਦੇ ਆ, ਬੁਲਾਉਂਦੇ ਹੀ ਨਹੀਂ।
ਠੀਕ ਹੈ।
ਹਾਂ
ਲਓ ਵੀਰੋ, ਹੁਣ ਤੁਸੀਂ ਅੱਗੇ ਕੋਈ ਵੀ ਗੱਲਬਾਤ ਕਰਨੀ ਹੋਵੇ ਸਕਰੀਨ ਤੇ ਨੰਬਰ ਆ ਰਹੇ ਆ ਜੀ।
ਹਾਂਜੀ ਹਾਂਜੀ, ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਤੇ ਠੀਕ ਹੈ ਬਾਈ ਜੀ, ਧੰਨਵਾਦ ਜੀ, ਓਕੇ, ਸਤਿ ਸ਼੍ਰੀ ਅਕਾਲ।